ਸੂਣ ਵਾਲੀ ਸਾਡੀ ਮੱਝ ਸੀ। ਮੈਂ ਮੰਮਾ ਨੂੰ ਵੀ ਕਿਹਾ ਸੀ ਸੱਪ ਘੁੰਮਦੇ ਫਿਰਦੇ ਆ, ਨਿਗਾਹ ਰੱਖਿਓ। ਅਸੀਂ ਤਾਂ ਨਾਂ ਵੀ ਸੋਚੇ ਹੋਏ ਸੀ ਵੀ ਜੇ ਸੂਏਗੀ ਫਿਰ ਅਸੀਂ ਨਾਂ ਵੀ ਉਹਨਾਂ ਦੇ ਰੱਖਾਂਗੇ, ਪਰ ਸਾਨੂੰ ਨਹੀਂ ਸੀ ਪਤਾ ਵੀ ਸੂਣ ਤੋਂ ਪਹਿਲਾਂ ਹੀ ਉਹਨੇ ਮਰ ਜਾਣਾ।
ਸੱਪ ਹੀ ਲੜਿਆ ਜੀ ਯਕਦਮ, ਬਸ 11 ਪੌਣੇ 12 ਦਾ ਟਾਈਮ ਹੈ ਜੀ, ਯਕਦਮ ਹੀ ਹੱਥਾਂ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ। ਪੁੱਤਰਾਂ ਤੋਂ ਵੱਧ ਪਾਲੀ। ਮੈਨੂੰ ਜੀ ਕਾਫੀ ਲੰਬੇ ਸਮੇਂ ਤੋਂ ਪੀਲੀਆ, ਮੇਰੇ ਕੋਲ ਰਿਪੋਰਟਾਂ ਪਈਆਂ ਨੇ ਪੀਲੀਆ ਜੀ। ਬਾਬਾ ਜੀ ਨੇ ਮਦਦ ਕੀਤੀ ਸੀਗੀ। ਸਾਡੇ ਚੁੱਲ੍ਹੇ 'ਚੋਂ ਅੱਗ ਵੀ ਬੁਝ ਗਈ ਸੀ, ਐਡੇ ਹਾਲਾਤ ਮਾੜੇ ਹੋ ਗਏ ਸੀ। ਹੋਰ ਕੋਈ ਕਮਾਈ ਦਾ ਸਾਧਨ ਨਹੀਂ ਜੀ ਹੈਗਾ, ਬਸ ਇਹਦਾ ਹੀ ਆਸਰਾ ਸੀ ਜਿਹੜਾ ਵੀ ਰੱਬ ਨੇ ਅੱਜ ਖੋਹ ਲਿਆ ਸਾਡੇ ਕੋਲੋਂ।
ਸਾਧਨ ਕੋਈ? ਤੇ ਪੁੱਤ, ਕੀ ਗਿਆ ਮੱਝ ਨੂੰ ਕੀ ਬਣਿਆ ਕੀ ਆ?
ਸਾਡੀ ਮੱਝ ਨੂੰ ਪਤਾ ਨਹੀਂ ਕੀ ਹੋਇਆ।
ਹੈਂ?
ਸੂਣ ਵਾਲੀ ਸਾਡੀ ਮੱਝ ਸੀ। ਅੱਗੇ ਸਾਡਾ ਬੱਚਾ ਵੀ ਇਹ ਵੀ ਮਰ ਗਿਆ ਚਮੜੀ ਦੇ ਰੋਗ ਨਾਲ। ਸੱਪ ਫਿਰਨ ਦੇ ਸੀ ਕਿੱਦਣ ਦੇ ਸਾਡੇ ਘਰਾਂ ਕੋਲ। ਮੈਂ ਮੰਮਾ ਨੂੰ ਵੀ ਕਿਹਾ ਸੀ ਵੀ ਸੱਪ ਘੁੰਮਦੇ ਫਿਰਦੇ ਆ, ਨਿਗਾਹ ਰੱਖਿਓ, ਪਰ ਫੇਰ ਵੀ ਅੱਜ ਸਾਡੀ ਝੋਟੀ ਨੂੰ ਲੜ ਹੀ ਗਿਆ।
ਸੱਪ ਲੜ ਗਿਆ ਪੁੱਤ?
ਹਾਂਜੀ।
ਕੋਈ ਗੱਲ ਨੀ ਪੁੱਤ।
ਸਾਡੇ ਗਵਾਂਢੀ ਵੀ ਦੱਸਦੇ ਸੀ ਵੀ ਸੱਪ ਤੁਰੇ ਫਿਰਦੇ ਆ ਤੁਹਾਡੇ ਘਰਾਂ ਕੋਲ। ਤੇ ਮੰਮਾ ਨੂੰ ਉਦਣ ਵੀ ਆ ਕੇ ਦੱਸਿਆ ਸੀ ਵੀ ਉਹ ਕਹਿੰਦੇ ਨੇ ਵੀ ਸੱਪ ਤੁਰੇ ਫਿਰਦੇ ਆ। ਮੇਰੀ ਭੈਣ ਨੇ ਵੀ ਕਈ ਵਾਰੀ ਵੇਖੇ ਸੱਪ।
ਇਹ ਸੂਣ ਵਾਲੀ ਸੀ ਪੁੱਤ ਮੱਝ?
ਹਾਂਜੀ, ਸੂਣ ਵਾਲੀ ਸੀ। ਅਸੀਂ ਤਾਂ ਨਾਂ ਵੀ ਸੋਚੇ ਹੋਏ ਸੀ ਵੀ ਜੇ ਸੂਏਗੀ ਫਿਰ ਅਸੀਂ ਨਾਂ ਵੀ ਉਹਨਾਂ ਦੇ ਰੱਖਾਂਗੇ, ਪਰ ਸਾਨੂੰ ਨਹੀਂ ਸੀ ਪਤਾ ਵੀ ਸੂਣ ਤੋਂ ਪਹਿਲਾਂ ਹੀ ਉਹਨੇ ਮਰ ਜਾਣਾ।
ਬਸ ਪਤਾ ਨਹੀਂ ਜੀ ਕੁਦਰਤ ਦੇ ਰੰਗ ਨੇ, ਬਾਹਰੋਂ ਕਿਤੇ ਫਿਰਦਾ ਤੁਰਦਾ ਸੱਪ ਆਇਆ ਝੋਨੇ 'ਚੋਂ, ਉਹ ਕਿਤੇ ਲੜ ਗਿਆ ਜੀ। ਗੁੜੀਆ ਘਰੇ ਸੀ ਜੀ, ਉਹਨੂੰ ਪਤਾ ਲੱਗਾ ਹੈ, ਡਾਕਟਰ ਨੂੰ ਤੁਰੰਤ ਫੋਨ ਕੀਤਾ ਜੀ। ਡਾਕਟਰ ਸਾਹਿਬ ਆਏ ਨੇ, ਟੀਕੇ ਲਾ ਗਏ ਨੇ, ਕੁਛ ਦਵਾਈ ਉਹਨਾਂ ਲਿਖਤੀ, ਮੈਂ ਮੈਡੀਕਲ ਤੋਂ ਲੈਣ ਗਿਆ ਤੇ ਜ਼ਿਆਦਾ ਹੀ ਜ਼ਹਿਰ ਚੜ੍ਹ ਗਿਆ ਜੀ। ਤੇ ਮਗਰ ਬੇਟੀ ਨੇ ਫੋਨ ਕਰਤਾ, ਦਵਾਈ ਨਾ ਲਿਆਈ ਤੂੰ, ਉਹਦੀ ਮੌਤ ਹੋ ਚੁੱਕੀ ਹੈ ਜੀ।
ਇਹ ਸੱਪ ਹੀ ਲੜਿਆ ਸੀ?
ਸੱਪ ਹੀ ਲੜਿਆ ਜੀ ਯਕਦਮ, ਬਸ 11 ਪੌਣੇ 12 ਦਾ ਟਾਈਮ ਹੈ ਜੀ, ਯਕਦਮ ਹੀ ਹੱਥਾਂ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ। ਪੁੱਤਰਾਂ ਤੋਂ ਵੱਧ ਪਾਲੀ ਜੀ।
ਤੇ ਕਿੰਨੇ ਬੱਚੇ, ਕਿੰਨੇ ਤੁਹਾਡੇ ਕੋਲ?
5 ਬੇਟੀਆਂ ਜੀ।
ਕੱਲੀਆਂ ਬੇਟੀਆਂ ਨੇ ਪੰਜ ਨੇ?
5 ਬੇਟੀਆਂ ਹੀ ਹੈ ਜੀ।
ਤੇ ਆਪ ਤੁਸੀਂ ਵੀ ਕਿਵੇਂ ਆਪ ਹੀ ਕਹਿੰਦੇ ਬਿਮਾਰ?
ਮੈਨੂੰ ਜੀ ਕਾਫੀ ਲੰਬੇ ਸਮੇਂ ਤੋਂ ਪੀਲੀਆ, ਮੇਰੇ ਕੋਲ ਰਿਪੋਰਟਾਂ ਪਈਆਂ ਨੇ ਪੀਲੀਆ ਜੀ। ਬਾਬਾ ਜੀ ਨੇ ਮਦਦ ਕੀਤੀ ਸੀਗੀ। ਸਾਡੇ ਚੁੱਲ੍ਹੇ 'ਚੋਂ ਅੱਗ ਵੀ ਬੁਝ ਗਈ ਸੀ, ਐਡੇ ਹਾਲਾਤ ਮਾੜੇ ਹੋ ਗਏ ਸੀ। ਦਵਾਈ ਪੂਰੀ ਕਰੀਏ, ਦਿਹਾੜੀਦਾਰ ਬੰਦਾ ਸੀ, ਮੈਂ ਵੀ ਇਕੱਲਾ ਕਮਾਉਣ ਵਾਲਾ ਸੀ, ਮੰਜੀ ਤੇ ਪੈ ਗਿਆ ਜੀ। ਤੇ ਦਵਾਈ ਹੁਣ ਥੋੜ੍ਹਾ ਜਿਹਾ ਕੋਈ ਪਿੱਤੇ ਦੀ ਜਿਹੜੀ ਪਾਈਪ ਸੀ ਲੀਵਰ ਦੀ ਬਲੌਕ ਹੋ ਗਈ ਜੀ। ਬੜੀ ਲੰਮੇ ਸਮੇਂ ਤੋਂ ਦਵਾਈ ਚੱਲ ਰਹੀ ਹੈ ਜੀ।
ਤੇ ਜੇ ਦਵਾਈ ਲਿਆਈ ਦੀ ਤੇ ਖੰਡ ਚਾਹ ਮੁੱਕ ਜਾਂਦੀ ਜੀ, ਖੰਡ ਚਾਹ ਲਿਆਈ ਦੀ ਤੇ ਦਵਾਈ ਮੁੱਕ ਜਾਂਦੀ ਜੀ। ਉਧਰੋਂ ਬੇਟੀਆਂ ਦਾ ਪੜ੍ਹਾਈ ਦਾ ਵੀ ਬਹੁਤ ਔਖਾ ਹੋਇਆ ਪਿਆ। ਇਹਦਾ ਇਹ ਰੁਜ਼ਗਾਰ ਸੀ ਵੀ ਚੱਲ ਦੋਧੀ ਨੂੰ ਦੁੱਧ ਪਾਵਾਂਗੇ, ਸਾਡੀ ਕੋਈ ਘਰ ਦਾ ਲੂਣ ਮਿਰਚ ਖਰਚਾ ਚੱਲੀ ਜਾਊਗਾ।
ਤੇ ਕਦੋਂ ਤੱਕ ਸੂਣੀ?
ਇਹ ਅਗਲੇ 10ਵੇਂ ਮਹੀਨੇ 'ਚ ਇਹਨੇ ਸੂ ਪੈਣਾ ਜੀ, ਕੋਈ 20-25 ਦਿਨਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ ਸੀ, ਲਾਹੇ ਪਈ ਖੜੀ ਸੀ।
ਕੋਈ ਹੋਰ ਕਮਾਈ ਦਾ ਸਾਧਨ ਕੋਈ?
ਹੋਰ ਕੋਈ ਕਮਾਈ ਦਾ ਸਾਧਨ ਨਹੀਂ ਜੀ ਹੈਗਾ, ਬਸ ਇਹਦਾ ਹੀ ਆਸਰਾ ਸੀ ਜਿਹੜਾ ਵੀ ਰੱਬ ਨੇ ਅੱਜ ਖੋਹ ਲਿਆ ਸਾਡੇ ਕੋਲੋਂ।
ਤੇ ਬੱਚਿਆਂ ਦੇ ਫਿਰ ਪੜ੍ਹਾਈ ਦਾ ਕਿਵੇਂ ਖਰਚਾ ਚੱਲਦਾ ਹੈ?
ਬਸ ਬੱਚਿਆਂ ਦਾ ਐਵੇਂ ਹੀ ਹੈ ਜੀ, ਦਿਹਾੜੀ ਧੱਪਾ ਕਰੀਦਾ, ਮੈਂ ਵੀ ਮੰਜੀ ਤੇ ਆ, ਕੋਈ ਸੱਜਣ ਮਿੱਤਰ ਵੀਰ ਭਰਾ ਨੂੰ ਕਹਿ ਦਈਦਾ, ਕੋਈ ਕਾਪੀਆਂ ਲੈ ਦਿੰਦਾ, ਕੋਈ ਐਵੇਂ ਜੀ ਮੰਗ ਤੰਗ ਕੇ ਇਹਨਾਂ ਵਿਚਾਰੀਆਂ ਪੜ੍ਹਦੀਆਂ, ਮਾਸਟਰਾਂ ਨੂੰ ਕਹਿ ਦਈਦਾ ਜੀ। ਅੱਜ ਕੱਲ੍ਹ ਤੁਹਾਨੂੰ ਪਤਾ 350 ਦਾ ਤੇ ਰੀਚਾਰਜ ਹੀ ਹੋ ਗਿਆ, ਮੋਬਾਇਲ ਤੇ ਕੰਮ ਆਉਂਦਾ ਜੀ। ਤੇ ਮੰਗ ਤੰਗ ਕੇ ਕਿਤੇ ਮੋਬਾਇਲ ਲੈਤਾ ਕਿਸੇ ਨੇ ਜੀ, ਤੇ ਜਦੋਂ ਨਹੀਂ ਹੁੰਦਾ ਮਾਸਟਰਾਂ ਨੂੰ ਕਹਿ ਦਈਦਾ ਜੀ, ਕਦੀ ਕੋਈ ਸਰ ਪਵਾ ਦਿੰਦਾ ਨੈਟ, ਕਦੀ ਕੋਈ ਸਰ ਪਵਾ ਦਿੰਦਾ ਜੀ, ਐਵੇਂ ਜਿਵੇਂ ਵਾਹਿਗੁਰੂ ਨੂੰ ਚੰਗਾ ਲੱਗੇ ਜੀ, ਬਸ ਗੁਜ਼ਾਰਾ ਹੋਈ ਜਾਂਦਾ ਮਾੜਾ ਮੋਟਾ। ਅੱਜ ਇਹਦਾ ਇੱਕ ਆਸਰਾ ਹੈਗਾ ਸੀ, ਅੱਜ ਉਹ ਵੀ ਉੱਠ ਗਿਆ ਜੀ।